ਦਾਰੋ ਤਾਂ ਮਤਲਬ
ਕੀ ਕਹਾਣੀ ਹੈਗੀ ਹੈ ਜੀ ਦਾਰੋ ਦੀ, ਆਪਾਂ ਉਹਦੇ ਤੇ ਜੇ ਆਉਂਦੇ ਹਾਂ ਤਾਂ?
ਦਾਰੋ ਦਾ ਤਾਂ ਇਹ ਜੇ ਆਪਾਂ ਸਧਾਰਨ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਉਹ Majhail ਵਾਲਾ ਕਰੈਕਟਰ ਦੀ ਹੀ ਇੱਕ ਤਰ੍ਹਾਂ ਦੀ, ਜਿੱਦਾਂ ਦਾ Majhail ਵਾਲਾ ਕਰੈਕਟਰ ਆ ਨਾ, ਉੱਦਾਂ ਦਾ ਹੀ ਕਰੈਕਟਰ ਆ ਉਹ, ਪਰ Majhail ਦੇ ਵਿੱਚ ਇਹ ਇੱਕ ਸਰਦਾਰਨੀ ਹੁੰਦੀ ਆ, ਅਮੀਰ ਘਰ। ਦਾਰੋ ਦੇ ਵਿੱਚ ਇੱਕ ਸਟਰਗਲਰ ਕੁੜੀ ਆ ਜਿਹੜੀ ਬਹੁਤ ਗਰੀਬ ਪਰਿਵਾਰ 'ਚ ਜੰਮੀ ਆ ਔਰ ਪੜ੍ਹਨਾ ਵੀ ਚਾਹੁੰਦੀ ਆ ਤੇ ਪੈਟਰੋਲ ਪੰਪ ਤੇ ਨੌਕਰੀ ਕਰਦੀ ਆ, ਔਰ ਉਹਨੂੰ ਲੱਗਦਾ ਕਿ ਮੈਂ ਜਿਹੜੀ ਗਰੀਬੀ 'ਚ ਮੈਂ ਰਹਿ ਰਿਹਾ, ਮੇਰਾ ਪਰਿਵਾਰ, ਮੈਂ ਇਹਨੂੰ ਬਾਹਰ ਕੱਢਾਂ। ਪਰ ਹਾਲਾਤ ਇੱਦਾਂ ਦੇ ਬਣਦੇ ਆ ਕਿ ਉਹਨੂੰ ਬਹੁਤ ਸਾਰੇ ਗੈਰ ਕਾਨੂੰਨੀ ਕੰਮ ਕਰਨੇ ਪੈਂਦੇ ਆ, ਹਥਿਆਰ ਚੱਕਣੇ ਪੈਂਦੇ ਆ। ਇੱਕ ਤਰ੍ਹਾਂ ਨਾਲ ਮੈਂ ਕਹਿਣਾ ਹੁੰਦਾ ਵੀ ਜੋਰਾ ਦਾ ਫੀਮੇਲ ਵਰਜਨ ਆ ਦਾਰੋ। ਜੇ ਜੋਰਾ ਕੁੜੀ ਦਿਖਾਉਣਾ ਹੋਵੇ ਆਪਾਂ ਤਾਂ ਉਹ ਦਾਰੋ ਆ, ਜੇ ਦਾਰੋ ਨੂੰ ਆਪਾਂ ਮੁੰਡਾ ਦਿਖਾਈਏ ਤਾਂ ਉਹ ਜੋਰਾ ਹੈ। ਮਤਲਬ ਜੋਰਾ ਦਾ ਫੀਮੇਲ ਵਰਜਨ ਹੀ ਕਹਿਣਾ ਹੋਣਾ ਮੈਂ ਸਿੱਧੇ ਸ਼ਬਦਾਂ 'ਚ। ਤੇ ਇਸ ਕਰਕੇ ਜਿੱਦਾਂ ਹੁਣ ਕੁੱਲ ਨੂੰ ਕੁੱਲ ਨੇ ਤਕਰੀਬਨ ਮੇਰੀਆਂ ਸਾਰੀਆਂ ਫਿਲਮਾਂ 'ਚ ਕੋਈ ਨਾ ਕੋਈ ਕਰੈਕਟਰ ਕੀਤਾ, ਪਰ ਮੈਂ ਇਹਨੂੰ ਬਹੁਤ ਵੱਡਾ ਕਰੈਕਟਰ ਨਹੀਂ ਦੇ ਸਕਿਆ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਮੇਰੇ ਤੋਂ ਇਲਾਵਾ ਕਿਸੇ ਹੋਰ ਨੇ, Dheeraj Rattan ਭਾਜੀ ਨੇ ਇਹਨੂੰ Majhail ਦੇ ਵਿੱਚ ਕਰੈਕਟਰ ਦਿੱਤਾ, ਤਾਂ ਉਹ ਗੱਲ ਮੇਰੇ ਸਿਰ ਵੈਸੇ ਵੀ ਨਹੀਂ ਆਉਂਦੀ। ਕਈ ਵਾਰੀ ਅਗਲਾ ਕਹਿੰਦਾ ਨਾ ਇੱਕੋ ਹੀ ਐਕਟਰ ਜਾਂ ਐਕਟਰ ਨੂੰ ਕੋਈ ਤੁਸੀਂ ਪ੍ਰਮੋਟ ਕਰ ਰਹੇ ਹੋ, ਕਿਉਂਕਿ ਮੈਨੂੰ ਸਾਰੇ ਹੀ ਟੈਲੈਂਟਡ ਬੱਚੇ ਆ ਜਿਹੜੇ ਉਹ ਪਿਆਰੇ ਨੇ, ਚਾਹੇ ਉਹ ਮੁੰਡੇ ਆ ਚਾਹੇ ਕੁੜੀਆਂ। ਤੇ ਮੈਨੂੰ Majhail ਦਾ ਇਹਦਾ ਕਰੈਕਟਰ ਆ ਜਿਹੜਾ ਉਹਦੀ ਇਸ ਕਰਕੇ ਖੁਸ਼ੀ ਆ ਕਿ ਮੇਰੇ ਤੋਂ ਇਲਾਵਾ ਜਿਵੇਂ ਪਹਿਲਾਂ ਜਤਿੰਦਰ ਮੌਰ ਨੇ Kissa Punjab 'ਚ ਇਹਨੂੰ ਰੋਲ ਦਿੱਤਾ ਸੀ, ਸੈਂਟਰਲ ਕਰੈਕਟਰ ਸੀ ਉਹਦੇ 'ਚ ਵੀ ਇਹਦਾ। ਉਸ ਤੋਂ ਪਹਿਲਾਂ ਜਿਹੜੀ ਇਹਦੀ ਫਸਟ ਫਿਲਮ ਸੀ Anhey Ghore Da Daan, ਉਹ ਗੁਰਿੰਦਰ ਬਹੁਤ ਵੱਡੇ ਡਾਇਰੈਕਟਰ ਨੇ, ਨੈਸ਼ਨਲ ਅਵਾਰਡ ਮਿਲੇ ਸੀ ਤਿੰਨ ਉਸ ਫਿਲਮ ਨੂੰ, ਉਹ ਇਹਦੀ ਪਹਿਲੀ ਫਿਲਮ ਸੀਗੀ। ਹੁਣ ਮੇਰਾ ਹੱਕ ਬਣਦਾ ਸੀ ਕਿ ਇਹਨੂੰ ਵੱਡਾ ਕਰੈਕਟਰ ਦੇਵਾਂ ਜਿਸ ਜਿੱਡਾ ਇਹਦਾ ਟੈਲੈਂਟ ਆ। ਟੈਲੈਂਟ ਦੀ ਤਾਂ ਖੈਰ ਕਦੇ ਵੀ ਉਹਦੇ ਮੇਚ ਦਾ ਕਰੈਕਟਰ ਤਾਂ ਕਦੇ ਵੀ ਨਹੀਂ ਹੁੰਦਾ, ਮਤਲਬ ਟੈਲੈਂਟ ਬੰਦੇ ਦਾ ਇੰਨਾ ਹੁੰਦਾ ਕਿ ਸੌ ਕਰੈਕਟਰ ਜਾ ਇਕੱਠੇ ਹੋ ਕੇ ਵੀ ਉਹਦੇ ਮੇਚ ਦੇ ਨਹੀਂ ਹੁੰਦੇ ਹੁੰਦੇ। ਪਰ ਤਸੱਲੀ ਆ ਇਸ ਗੱਲ ਦੀ ਕਿ ਕੁੱਲ ਦੇ Majhail ਨਾਲ ਜਿਹੜਾ ਇਹਦਾ ਇੱਕ ਦਰਸ਼ਕ ਵਰਗ, ਨਵਾਂ ਦਰਸ਼ਕ ਵਰਗ ਬਣਿਆ, ਉਹ ਇਹਨੂੰ Majhail ਤੋਂ ਬਾਅਦ ਦਾਰੋ 'ਚ ਦੇਖ ਕੇ ਬਹੁਤ ਖੁਸ਼ ਹੋਣਗੇ।
Gill Sahib, ਜਦੋਂ ਤੁਸੀਂ ਫਿਲਮ ਲਿਖਦੇ ਹੋ, ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਉਸ ਟਾਈਮ ਕੋਈ ਕਰੈਕਟਰ ਦਿਮਾਗ 'ਚ ਲਿਆ ਹੁੰਦਾ ਕਿ ਆਪਾਂ ਇਸ ਇਹਨਾਂ ਨੂੰ ਇਸ ਦੇ ਵਿੱਚ ਆਪਾਂ ਕਰ ਸਕਦੇ ਹਾਂ, ਜਾਂ ਫਿਰ ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਵੀ ਕੋਈ ਵੱਡੇ ਚਿਹਰੇ ਹੀ ਲੈਣੇ ਹੁੰਦੇ ਆ, ਜਿਵੇਂ ਕੋਈ ਫਿਲਮ ਬਣਨੀ ਹੈ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਜੇ ਅਸੀਂ ਵੱਡਾ ਚਿਹਰਾ ਲੈਣਾ ਤਾਂ ਸ਼ਾਇਦ ਅਸੀਂ ਛੇਤੀ ਹਿੱਟ ਕਰ ਲਾਂਗੇ ਜਾਂ ਆਪਣੀ ਫਿਲਮ ਤੋਂ ਜ਼ਿਆਦਾ ਪੈਸੇ ਕਮਾ ਲਾਂਗੇ, ਹਨਾ?
ਜੀ ਜੀ
ਕਈ ਵਾਰੀ ਬਹੁਤ ਟੈਲੈਂਟਡ ਲੋਕ ਨੇ ਜਿਹੜੇ ਪਿੱਛੇ ਰਹਿ ਜਾਂਦੇ ਆ ਇਸ ਨੂੰ ਲੈ ਕੇ।
ਹਾਂ, ਮੈਂ ਕਦੇ ਐ ਨਹੀਂ ਕੀਤਾ ਵੀਰੇ, ਮੈਂ ਨਾ ਹਮੇਸ਼ਾ ਚੰਗੇ ਐਕਟਰ ਨਾਲ ਕੰਮ ਕਰਦਾ। ਮੈਨੂੰ ਕਿਸੇ ਵੀ ਸਟਾਰ, ਕਿਸੇ ਗਾਇਕ ਉਹਦੀ ਜ਼ਰੂਰਤ ਨਹੀਂ ਮਹਿਸੂਸ ਹੁੰਦੀ। ਮੈਨੂੰ ਇਦਾਂ ਹੁੰਦਾ ਵੀ ਜੇ ਲੋੜ ਹੈ ਤਾਂ ਤੁਸੀਂ ਜਾਓ, ਇਸ ਲਈ ਨਹੀਂ ਕਿ ਅਸੀਂ ਕਿਸੇ ਵੱਡੇ ਸਟਾਰ ਕੋਲੇ ਜਾਣਾ ਇਸ ਕਰਕੇ ਕਿ ਉਹਦੇ ਨਾਲ ਜੇ ਫਿਲਮ ਬਣਾਵਾਂਗੇ ਤਾਂ ਅਸੀਂ ਹਿੱਟ ਹੋ ਜਾਂਗੇ। ਹਿੱਟ ਹੋਣਾ ਤੇ ਚੰਗੀਆਂ ਫਿਲਮਾਂ ਬਣਾਉਣਾ, ਇਹ ਦੋ ਅੱਡ ਅੱਡ ਗੱਲਾਂ ਨੇ। ਇਸ ਕਰਕੇ ਮੈਂ ਠੀਕ ਆ, ਉਹ ਵੀ ਸਾਰੇ ਭਰਾ ਨੇ, ਉਹਨਾਂ ਨਾਲ ਵੀ ਮੈਂ ਕੰਮ ਕਰੂੰਗਾ, ਪਰ ਜਿਹੜੀਆਂ ਸ਼ੁਰੂਆਤੀ ਫਿਲਮਾਂ ਨੇ ਮੇਰੀਆਂ, ਇਹ ਤਕਰੀਬਨ ਚੰਗੇ ਐਕਟਰਾਂ ਨੂੰ, ਮੁੰਡੇ ਕੁੜੀਆਂ, ਨਵੇਂ ਮੁੰਡੇ ਕੁੜੀਆਂ ਨੂੰ ਆਡੀਸ਼ਨ ਲੈ ਕੇ ਮੈਂ ਰੋਲ ਦਿੱਤੇ ਆ। ਤੇ ਦਾਰੋ ਦੇ ਆਡੀਸ਼ਨ ਵੀ ਬਹੁਤ ਵੱਡੇ ਪੱਧਰ ਤੇ ਕੀਤੇ ਸੀ ਅਸੀਂ, Bathinda, Mohali ਅਤੇ Barnala. ਮੈਂ ਜਿਹੜੀ ਤੁਹਾਡੇ ਵਾਲੀ ਗੱਲ ਆ, ਜਿਵੇਂ ਕਰੈਕਟਰ ਦੀ ਗੱਲ ਆ ਵੀ ਆਪਾਂ ਕਿੱਥੋਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ petrol pump ਤੇ ਲੱਗੀ ਹੁੰਦੀ ਹੈ, ਇਹ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ, ਜਦੋਂ ਕੁੜੀਆਂ ਨਵੀਆਂ ਨਵੀਆਂ petrol pump ਤੇ ਕੰਮ ਕਰਨ ਲੱਗੀਆਂ ਸੀ।
ਹੂੰ। ਅੱਛਾ।
ਤਾਂ ਮੈਂ ਬਹੁਤ ਹਿੱਲਿਆ, ਭਾਵੁਕ ਬੰਦਾ ਮੈਂ, ਇਮੋਸ਼ਨਲ, ਮੈਨੂੰ ਬਹੁਤ ਬੁਰਾ ਲੱਗਿਆ ਕਿਸੇ ਕੁੜੀ ਦਾ petrol pump ਤੇ ਕੰਮ ਕਰਦਾ।
ਹੂੰ। ਅੱਛਾ। ਹੂੰ।
ਮੈਨੂੰ ਜਦੋਂ ਕਿ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਕੁੜੀਆਂ ਬੰਦਿਆਂ ਦੇ ਬਰਾਬਰ ਨੌਕਰੀਆਂ ਕਰ ਸਕਦੀਆਂ ਨੇ, ਫੌਜ 'ਚ ਵੀ ਕੰਮ ਕਰ ਸਕਦੀਆਂ, ਪੁਲਿਸ 'ਚ ਵੀ ਕਰ ਸਕਦੀਆਂ, ਪਰ ਖਾਸ ਕਰਕੇ ਜਿਹੜਾ petrol pump ਆ ਨਾ, ਉੱਥੇ ਮੈਨੂੰ ਬਹੁਤ ਐਂ ਲੱਗਿਆ ਕਿ ਯਾਰ ਇਹ ਬਹੁਤ ਬੇਰਸ ਜ਼ਿੰਦਗੀ ਆ।
ਹੂੰ।
ਵੀ ਪਹਿਲਾਂ ਤੁਸੀਂ ਜਾਓ, ਕੱਪੜੇ ਆਪਦੇ ਲਾਹ ਕੇ ਉਹ ਪੈਟਰੋਲੀਅਮ ਵਾਲੀ ਉਹ, ਮਤਲਬ ਤੁਸੀਂ ਸੋਚ ਕੇ ਦੇਖੋ ਕਿ ਉੱਥੇ ਕੋਈ ਜ਼ਿੰਦਗੀ ਦੀ ਕਿਸੇ ਕਿਸਮ ਦੀ ਵੀ ਰੰਗੀਨੀ ਨਹੀਂ ਗੀ।
ਹਾਂ, ਡਰੈਸ ਉਹ ਪਾਉਣੀ ਪੈਂਦੀ ਹੈ ਉਸ ਦੇ ਵਿੱਚ। ਹੂੰ।
ਕੁੜੀ ਤਾਂ ਫਿਰ ਕੁੜੀ ਹੁੰਦੀ ਹੈ ਨਾ, ਉਹਦੇ ਕੁਝ ਚਾਅ ਹੁੰਦੇ ਹੋਣਗੇ ਤੇ ਉਹ ਚਾਅ ਕਿਵੇਂ, ਮਤਲਬ ਕਿੰਨੀ ਔਖੀ ਆ ਉਹਦੇ ਲਈ ਉਹ ਜੌਬ ਕਰਨੀ। ਉਸ ਇਹ ਮੈਂ ਜਾਣ ਬੁੱਝ ਕੇ ਚੁਣਿਆ ਸੀ ਕਰੈਕਟਰ ਕਿ ਦਾਰ ਉਹ ਫਿਰ ਮੈਂ ਦਾਰੋ 'ਚ ਕੀਤਾ ਕਿ ਦਾਰੋ ਦਾ ਕਰੈਕਟਰ ਟਫ ਦਿਖਾਉਣ ਖਾਤਰ ਮੈਂ ਇਹ ਦਿਖਾਊਂਗਾ।